ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਦੇ ਬਿਲਕੁਲ ਦੋਸਤੋ ਨਾਲ ਲੱਗਦਾ ਪਿੰਡ ਰਸੂਲਪੁਰ ਨਹਿਰਾਂ। ਆਲਾਦੀਨਪੁਰ ਪਿੰਡ ਬਿਲਕੁਲ ਲਾਗੇ ਆ, ਦੁਗਲ ਵਾਲਾ ਪਿੰਡ ਥੋੜੀ ਦੂਰੀ ਤੇ ਆ, ਝੰਡੇਰ ਪਿੰਡ ਥੋੜੀ ਦੂਰੀ ਤੇ ਦੋਸਤੋ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਸੂਲਪੁਰ ਨਹਿਰਾਂ ਕਰਨੀ ਆ। ਵੀਰ ਨਿਸ਼ਾਨ ਸਿੰਘ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਤੇ ਪਸ਼ੂ ਕੋਈ ਪੰਜ ਚਾਰ ਨਗ ਜਿਹੜੇ ਆ ਦੋਸਤੋ ਵੀਰ ਵਿਕਰੀ ਵਾਲੇ ਰੱਖਦਾ ਹੈ, ਡੇਲੀ ਰੂਟੀਨ ਦੇ ਵਿੱਚ ਨਵੇਂ ਆਉਂਦੇ ਰਹਿੰਦੇ ਆ। ਬਾਕੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਟੋਟਲ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਦੋ ਤੋਕੜ ਨੇ। ਇੱਕ ਉੱਚੇ ਬੱਚੇ ਦੇ ਵਿੱਚ ਇਹ ਪਹਿਲੇ ਨੰਬਰ ਤੇ ਜਿਹੜੀ ਆਪਾਂ ਸ਼ੁਰੂਆਤ ਕਰਾਂਗੇ, ਪਹਿਲੇ ਨੰਬਰ ਤੇ ਤੁਹਾਨੂੰ ਇੱਕ ਮੱਝ ਦਿਖਾਵਾਂਗੇ ਉੱਚੇ ਬੱਚੇ ਦੇ ਵਿੱਚ ਆ, ਬੱਚਾ ਨਾਲ ਆ। ਹੁਣ ਮੌਕੇ ਤੇ ਕਿੰਨਾ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਤਰੀਕ ਦੋਸਤੋ ਅੱਜ ਸੋਲਾਂ ਮਾਰਚ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਪੌਣੇ ਬਾਰਾਂ ਕੁ ਵਜੇ ਦਾ ਸਮਾਂ ਹੈ। ਬਾਕੀ ਜਿਹੜੇ ਪਸ਼ੂ ਦਿਖਾਵਾਂਗੇ ਦੋਸਤੋ, ਉਹਨਾਂ ਦੀ ਘਰੇ ਆਣ ਕੇ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਕਰਨੀ ਆ, ਠੀਕ ਆ ਜੀ। ਇੱਕ ਟਾਈਮ ਚੋ ਲਿਓ, ਦੋ ਟਾਈਮ ਚੋ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ ਉਦਾਂ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਵਹਿੜਾਂ ਦੋ ਸੱਜਰ ਦਿਖਾ ਦਾਂਗੇ ਤੁਹਾਨੂੰ, ਨਾਲ ਬੱਚੇ ਪ੍ਰੋਪਰ, ਕੀ ਦੁੱਧ ਹੁਣ ਮਿਲ ਕੇ ਇਹਨਾਂ ਦੇ ਥੱਲੇ ਹਾਜ਼ਰ ਆ, ਕੀ ਰੇਟ ਮੁੱਲ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਨਿਸ਼ਾਨ ਤੋਂ ਪੁੱਛ ਲਾਂਗੇ। ਆਓ ਕਰਦੇ ਹਾਂ ਸ਼ੁਰੂਆਤ ਇੱਕ ਪਾਸੇ ਤੋਂ ਦੋਸਤੋ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਨਿਸ਼ਾਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਨਿਸ਼ਾਨ ਵਧੀਆ ਭਾਈ, ਹੋਰ ਸੁਣਾ ਵੀਰ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਦੀ।
ਚਲੋ ਮਾਲਕ ਸੁੱਖ ਰੱਖੇ।
ਹਾਂਜੀ
ਤੇ ਨਿਸ਼ਾਨ ਅੱਜ ਪੰਜ ਪਸ਼ੂ ਆਪਣੇ ਕੋਲ।
ਹਾਂਜੀ, ਇੱਕ ਨੀਲੀ ਰਾਵੀ ਦੀ ਮੱਝ ਆ ਵੀਰ ਜੀ, ਤੀਜੇ ਸੂਏ ਸੂਈ ਆ।
ਓਕੇ
ਹਾਂਜੀ, ਇਹ ਮਗਰ ਕੱਟੀ ਕਾਲੇ ਰੰਗ ਦੀ, ਕੋਈ ਸਾਢੇ ਤਿੰਨਾਂ ਚੌ ਮਹੀਨਿਆਂ ਦੀ ਕੱਟੀ ਆ।
ਓਕੇ,
ਨੌ ਤਰੀਕ ਦਾ ਟੀਕਾ ਭਰਾਇਆ ਇਹਨੂੰ ਵੀਰ ਜੀ।
ਠੀਕ ਹੈ ਜੀ।
ਹਾਂਜੀ, ਝੱਗ ਨਹੀਂ ਜੋ ਆਉਂਦੀ ਇਹਦੇ ਦੁੱਧ ਦੇ, ਤੇ ਸਾਢੇ ਛੇ ਕਿਲੋ ਦੁੱਧ ਨੈਟ ਪੱਕਾ ਇਹਦੇ ਥੱਲੇ।
ਲਓ ਜੀ, ਠੀਕ ਹੈ ਜੀ।
ਹਾਂ ਨਿ ਹਾਂ ਹਾਂਜੀ ਹਾਂਜੀ, ਹਾਜ਼ਰ ਹੈ।
ਲਓ ਵੀ ਸਾਢੇ ਛੇ ਕਿਲੋ ਹੁਣ ਹਾਜ਼ਰ ਆ ਜਿਹੜਾ ਬਿਲਕੁਲ।
ਨਿੱਗਰ ਦੁੱਧ ਵੀਰ ਜੀ, ਝੱਗ ਉੱਕਾ ਨਹੀਂ ਆਉਂਦੀ ਇਹਦੇ ਦੁੱਧ ਤੇ।
ਅੱਛਾ ਅੱਛਾ ਜੀ।
ਹਾਂਜੀ
ਲਓ ਵੀ ਜਿੱਦਾਂ ਆਪਾਂ ਕਹਿ ਦਈਏ ਬਿਲਕੁਲ ਠੰਡਾ ਕਰਕੇ ਵਾਲਾ ਕੰਮ ਹੀ ਆ।
ਹਾਂਜੀ, ਠੰਡਾ ਕਰਕੇ।
ਲਓ ਦੋਸਤੋ, ਬਿਲਕੁਲ ਨਿੱਗਰ ਦੁੱਧ ਵੀਰਾਂ ਦਾ ਬਿਨਾਂ ਝੱਗ ਤੋਂ ਜਿਹੜਾ ਸਾਢੇ ਛੇ ਕਿਲੋ ਦੁੱਧ
ਹਾਂ, ਨੀਲੀ ਦੇ ਸਾਰੇ ਪੱਖ ਹੈਗੇ, ਮਗਰਲੇ ਪੈਰ ਵੀ ਧੋਤੇ, ਗਾਰਡ ਲਿਆ ਮਾੜਾ ਮਾੜਾ ਸਪੋਰਟ ਆ ਤੇ ਚੱਡੇ ਤੇ ਉਧਰ ਵੀ ਦਾ ਹੈਗਾ ਸਪੋਰਟ ਤੇ ਪਰਲੇ ਬੰਨੇ ਵੀ।
ਆ। ਹਾਂ ਹਾਂ ਮੈਂ
ਹਾਂ, ਆ ਮਿੱਟੀ 'ਚ ਬਹਿਣ ਕਰਕੇ ਹੋਈ ਇਹ ਨਾ ਕੋਈ ਵੀਰ ਕਹੇ ਕੁਛ ਹੋਇਆ ਇਹਨੂੰ ਮਤਲਬ।
ਹਾਂ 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 ਨਹੀਂ ਨਹੀਂ ਮਿੱਟੀ ਤੇ ਬੈਠੀ ਥੱਲੇ ਨਾ, ਕੱਚੀ ਥਾਂ ਤੇ ਬੈਠੀ ਆ।
ਆ ਥੱਲੇ ਬੈਠੇ। ਹਾਂ ਹਾਂ
ਲਓ ਦੋਸਤੋ, ਹਵਾਨੇ ਲੇਵੇ ਤੇ ਨਿਸ਼ਾਨ ਆ, ਮਾਰਕਿੰਗ ਜਿਹੜੀ ਜਾਇਜ਼ ਹੈ ਤੁਸੀਂ ਵੇਖੋਗੇ ਅਗਲੇ ਪੈਰ ਜਵਾਬ ਆ, ਮਗਰਲੇ ਪੈਰ ਧੋਤੇ ਆ ਥੋੜੇ ਥੋੜੇ, ਅੱਖ ਬਿੱਲੀ ਮਣਕਣੀ ਆ, ਠੀਕ ਆ, ਮੱਥੇ ਬੱਲ, ਠੀਕ ਆ, ਠੋਡੀ ਤੇ ਵੀ ਥੱਲੇ ਨਿਸ਼ਾਨ।
ਹਾਂ, ਠੋਡੀ ਤੇ ਵੀ ਹੈਗਾ ਥੱਲੇ ਜਵਾਬ ਇਹਦੇ।
ਅੱਛਾ ਨਿਸ਼ਾਨ ਭਾਈ, ਇੱਕ ਗੱਲ ਇਹ ਵੀ ਦੱਸ ਦਈਏ ਵੀ ਅੱਜ ਸੂਈ ਨੂੰ ਕਿੰਨੇ ਕੁ ਮਹੀਨੇ ਦਾ ਸਮਾਂ ਹੋ ਗਿਆ ਵੈਸੇ?
ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਵੀਰ ਜੀ ਸੂਈ ਨੂੰ। ਮਗਰ ਹਾਂਜੀ, ਮਗਰ ਕੱਟੀ ਇਹਦੇ ਨਾਲ ਕਾਲੇ ਰੰਗ ਦੀ।
ਸਾਢੇ ਤਿੰਨ ਚਾਰ। ਮਗਰ ਕੱਟੀ, ਕੱਟੀ ਇੱਕ ਰੰਗ ਹੀ ਹੈ ਬਿਲਕੁਲ ਕਾਲੀ।
ਹਾਂਜੀ ਹਾਂਜੀ, ਇੱਕ ਰੰਗ ਕਾਲੀ ਮਗਰ ਪੂਛ ਚਿੱਟੀ ਵੀਰ ਜੀ।
ਅੱਛਾ ਜੀ, ਠੀਕ।
ਹਾਂਜੀ, ਚੋਣ ਵੀਰ ਜੀ ਇੱਕ ਨੰਬਰ ਆ।
ਬਾਕੀ ਚੋਣ ਜਾਣ ਚੰਗੀ ਸਾਫ ਆ। ਲਓ ਵੀ ਲਓ ਦੋਸਤੋ, ਮੱਝ ਚੰਗੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਬਾਡੀ ਬੂਟੀ ਦੀ ਪੂਰੀ ਚੰਗੀ ਆ, ਰਾਜੀ ਆ, ਵਜਨ ਵਾਲੀ ਆ, ਪੂਰੀ ਕਰਮਾਂ ਵਾਲੀ।
ਆ ਵੇਖ ਕੇ ਚੈੱਕ ਕਰ ਸਕਦੇ ਜੇ ਤੁਸੀਂ, ਠੀਕ ਆ ਜੀ। ਸਾਢੇ ਛੇ ਸੱਤ, ਸੌਰੀ, ਸਾਢੇ ਛੇ ਜਿਹੜਾ ਹੁਣ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ। ਸੋ ਸਾਢੇ ਛੇ ਕਿਲੋ ਦੀ ਜਿਹੜੀ ਚਵਾਈ ਆ, ਤੁਸੀਂ ਘਰ ਆਣ ਕੇ ਕਰ ਲਿਓ, ਇੱਕ ਟਾਈਮ, ਦੋ ਟਾਈਮ।
ਥਣ ਥੂਣ ਦੀ ਵੀਰ ਜੀ ਸਫਾਈ ਐ, ਹਾਰੇ ਜਿਹੜਾ ਪਸ਼ੂ ਆਪਾਂ ਪਾਵਾਂਗੇ ਹਰ ਇੱਕ ਡੰਗਰ ਦੀ ਆਪਣੀ ਗਾਰੰਟੀ ਹੋਊ।
ਅੱਛਾ ਨਿਸ਼ਾਨ ਵੀਰੇ, ਦੁੱਧ ਜਿੰਨਾ ਕੁ ਆਪਾਂ ਕਿਸੇ ਨੂੰ ਚਵਾ ਦੇਣਾ ਵੀਰ ਨੂੰ, ਓਨਾ ਹੀ ਦੱਸਿਆ ਜਾਵੇ।
ਵੀਰ ਜੀ ਗੱਲਾਂ ਹੀ ਆਪਾਂ ਉਹ ਕਰਦੇ ਜਿਹੜਾ ਚਵਾ ਹੀ ਦੇਣਾ ਬਸ।
ਠੀਕ ਹੈ ਜੀ।
ਹਾਂ, ਬਾਹਰ ਨਹੀਂ ਨਾ ਕੱਢੇ ਪਸ਼ੂ, ਅੱਜ ਮੈਂ ਨਵਾ ਕੇ ਕੱਢੇ ਬਾਹਰ।
ਹਾਂ ਬਿਲਕੁਲ ਜੀ। ਤਾਂ ਦੋਸਤੋ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਲੈਣਾ, ਉਹ ਦੁੱਧ ਤੁਹਾਨੂੰ ਦੱਸਿਆ ਜਾਊਗਾ, ਠੀਕ ਆ ਜੀ। ਇਹ ਨਹੀਂ ਹੋਊਗਾ ਵੀ ਅੱਠ ਕਿਲੋ ਕਹਿ ਤਾ, ਨੌ ਕਹਿ ਤਾ ਤੇ ਨਿਕਲੇ ਛੇ ਬਾਅਦ ਵਿੱਚ। ਵੀ ਸਾਢੇ ਕੁ ਛੇ ਕਿਲੋ ਦੀ ਚਵਾਈ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ।
ਹੁਣ ਆਪਾਂ ਚੋਇਆਂ ਚਵਾਇਆਂ ਦੀ ਵੀਰ ਜੀ ਵੀਡੀਓ ਬਣਾਉਂਦਾ ਜੋ।
ਸੁਬਾਹ ਮਾਰਨਿੰਗ ਚਵਾਈ ਕਰ ਦਿੱਤੀ ਸੀ, ਹਨਾ?
ਹਾਂਜੀ ਸਾਢੇ ਹਾਂਜੀ ਸਾਢੇ ਪੰਜ ਲੱਗੇ ਚੋਣ, ਕੋਈ ਪੌਣਾ ਕੁ ਘੰਟਾ ਲੱਗ ਗਿਆ ਵੀਰ ਜੀ ਚਵਾਈ ਕਰਦਿਆਂ।
ਹਾਂ, ਮਤਲਬ ਕਿ ਚਵਾਈ ਫਿਰ ਸਾਰਿਆਂ ਦੀ ਹੋ ਚੁੱਕੀ ਆ।
ਹਾਂਜੀ ਹੋ ਚੁੱਕੀ ਵੀਰ ਜੀ।
ਠੀਕ ਹੈ। ਤੇ ਨਿਸ਼ਾਨ ਇਹਦਾ ਮੁੱਲ ਦੱਸ ਦਈਏ, ਕਿੱਥੋਂ ਤੱਕ ਦੇ ਦੇਣੀ?
ਮੁੱਲ ਵੀਰ ਜੀ ਪੈਂਹਠ ਕਰਦੇ ਆ ਤੇ ਸਾਢੇ ਇਕਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਸਾਢੇ ਇਕਾਹਠ ਹਜ਼ਾਰ ਦੀ।
ਹਾਂਜੀ,
ਲਓ ਜੀ, ਸਾਢੇ ਇਕਾਹਠ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਬਾਕੀ ਨਿੱਗਰ ਆ ਪੂਰੀ,
ਤੇ ਹੈ ਕਰਮ ਵਾਲੀ ਪੂਰੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਪਤਲੇ ਪਿੰਡੇ ਦੀ ਆ, ਕੱਦ ਵੀ ਸੋਹਣਾ, ਠੀਕ ਆ।
ਚਮੜੀ ਵੀ ਪਤਲੀ ਆ ਵੀਰ ਜੀ ਇਹਦੀ। ਹਾਂ ਬਣੀ ਬਣੀ ਵੀਰ ਜੀ ਨੌ ਤਰੀਕ ਦੀ ਬਣੀ ਆ, ਆਹ ਜਿਹੜੀ ਹੁਣ ਨੌ ਤਰੀਕ ਦੀ।
ਅੱਗੇ ਮਤਲਬ ਕਿ ਬਣੀ ਤਣੀ ਨਹੀਂ ਹੈਗੀ ਕਿਤੇ। ਨੌ ਕਿਹੜੀ ਦੀ? ਨੌ ਮਾਰਚ ਦੀ, ਅੱਜ ਹੋ ਗਈ ਸੋਲਾਂ, ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਅੱਗੇ ਵਹਿੜਾਂ ਦਿਖਾਉਣੇ ਆ। ਚਾਰ ਵਹਿੜਾਂ ਨੇ, ਦੋ ਤਰੀਆਂ ਤਾਜ਼ੀਆਂ ਸੂਈਆਂ ਸਵਾਈਆਂ ਵੇਖਣ ਦੇ ਵਿੱਚ।
ਇਹਦੇ ਥੱਲੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਆ ਹਾਜ਼ਰ।
ਕ੍ਰੋਸ ਜਰਸੀ ਐਚ ਐਫ ਕ੍ਰੋਸ ਆ ਗਈ।
ਹਾਂਜੀ ਹਾਂਜੀ ਹਾਂਜੀ।
ਤੇਰਾਂ ਚੌਦਾਂ
ਨਹੀਂ ਨਹੀਂ ਚੌਦਾਂ ਪੰਦਰਾਂ ਵੀਰ ਜੀ।
ਚੌਦਾਂ ਪੰਦਰਾਂ।
ਹਾਂਜੀ, ਮਗਰ ਇਹਦੇ ਵੱਛੀ ਆ।
ਅੱਛਾ ਜੀ।
ਹਾਂ,
ਤੇ ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦੇਣੇ ਵੀਰ ਜੀ ਹਫਤਾ ਹੋ ਗਿਆ ਇਹਨੂੰ ਸੂਈ ਨੂੰ।
ਲਓ ਵੀ ਦੋਸਤੋ, ਇੱਕ ਹਫ਼ਤੇ ਦੀ ਸੂਈ ਆ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਚੱਲਣ ਡਈ ਆ।
ਬਾਕੀ ਸੀਲ ਚਲਾ ਗਿਆ ਪੂਰੀ। ਹੂੰ
ਤੇ ਜਰਸੀ ਐਚ ਐਫ ਕ੍ਰੋਸਿੰਗ ਦੇ ਵਿੱਚ ਦੂਜਾ ਕਹੂਗਾ ਸੂਆ ਕਿ ਤੀਜਾ ਵੀ ਹੋ ਸਕਦਾ?
ਵੀਰ ਜੀ ਘਰ ਵਾਲੇ ਦੂਜਾ ਆਂਦੇ ਭਾਵੇਂ ਤੀਜਾ ਵੀ ਕਰ ਲੇ, ਥੋੜੀ ਜਿਹੀ ਫਿੱਕੇ ਪੰਜ ਆ।
ਹਾਂਜੀ ਹਾਂ। ਲਓ ਜੀ, ਥੋੜੇ ਲਿੱਸੇਪਣ ਦੇ ਵਿੱਚ ਆ, ਮਾ ਐਂ ਕਰਕੇ ਲੱਗਦਾ ਦੋਸਤੋ ਵੀ ਤੀਜਾ ਵੀ ਹੋ ਸਕਦੀ।
ਹਾਂ ਹਾਂ
ਚਲੋ ਤੀਜਾ ਮੰਨ ਕੇ ਸੌਦਾ ਕਰ ਲਿਓ।
ਹੈਗੀ ਦੂਜੇ ਹੀ ਆ ਵੀਰ ਜੀ। ਹਾਂ ਤੀਜਾ ਵੀ ਕਰ ਲੇ, ਕੋਈ ਗੱਲ ਨਹੀਂ।
ਬਾਕੀ ਆਹ ਥਣ ਲੇਵਾ ਤੁਸੀਂ ਇੱਕ ਵਾਰੀ ਦੇਖੋ।
ਬਾਕੀ ਸੀਲ ਸਲਾ ਗਿਆ ਵੀਰ ਜੀ ਪੂਰੀ, ਕੋਈ ਥਣ ਵੱਧ ਘੱਟ ਨਹੀਂ ਹੈ, ਚਾਰੇ ਥਣ ਬਰਾਬਰ ਆ।
ਹੂੰ। ਅੱਛਾ ਨਿਸ਼ਾਨ ਦੇ ਮਗਰ ਬੱਚਾ ਕੀ ਆ?
ਮਗਰ ਵੱਛੀ ਵੀਰ ਜੀ ਇਹਦੇ।
ਵੱਛੀ ਮਗਰ।
ਹਾਂ
ਲਓ ਵੀ ਭਰਾਵੋ, ਮਗਰ ਵੱਛੀ ਆ, ਚੌਦਾਂ ਪੰਦਰਾਂ ਕਿਲੋ ਤੇ ਹੁਣ ਚੱਲਦੀ ਪਈ ਆ, ਠੀਕ ਆ। ਤੇ ਬਾਕੀ ਸੂਆ ਤੁਹਾਨੂੰ ਦੱਸ ਦਿੱਤਾ, ਜਿਹੜੇ ਵੀਰ ਨੂੰ ਜਚੂਗਾ ਸੌਦਾ ਕਰ ਲਿਓ। ਬਾਕੀ ਆਰਡਰ ਕੁਆਲਿਟੀ ਆ ਕਰੋ ਚੈੱਕ, ਠੀਕ ਆ।
ਬਾਕੀ ਇੱਕ ਬੰਨੇ ਮਾੜੀ ਜੀ ਭਾਲ ਹੈਗੀ ਜੋ, ਬਾਕੀ ਧਾਰ ਇੱਕ ਦਾ ਹੋਣਾ ਵੀਰ ਜੀ ਫਰਕ ਹੋਊਗਾ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਲੈ ਵੀ। ਅੱਛਾ ਨਿਸ਼ਾਨ, ਦਿਨ ਇੱਕ ਵਾਰੀ ਫੇਰ ਕਨਫਰਮ ਕਰਾਈਏ, ਕਿੰਨੇ ਕੁ ਹੋ ਗਏ?
ਦਿਨ ਵੀਰ ਜੀ ਹਫਤਾ ਹੋ ਗਿਆ ਨਾ ਸੂਈ ਨੂੰ।
ਹਫ਼ਤੇ ਕੁ ਦੀ ਸੂਈ ਹੈ। ਲਓ ਜੀ, ਬਾਕੀ ਪੱਠਾ ਟੱਕਾ ਖਾਣ ਡਈ ਵਧੀਆ।
ਪੱਠਾ ਡੱਕਾ ਵਧੀਆ ਖਾਂਦੀ ਵੀਰ ਜੀ।
ਲਓ ਵੀ, ਸੋ ਪੱਠੇ ਪੁੱਠੇ ਦੋਸਤੋ ਵਧੀਆ ਖਾਂਦੀ। ਕਹਿੰਦਾ ਪਸ਼ੂ ਤਾਂ ਪੁੱਛਣਾ ਫਰਜ਼ ਬਣਦਾ ਵੀ ਨਵੀਂ ਥਾਂ ਤੇ ਆ ਕੇ ਹੋ ਸਕਦਾ ਵੀ ਪਸ਼ੂ ਓਪਰਾ ਨਾ ਕਰਦਾ ਹੋਵੇ ਕੋਈ। ਪੱਠੇ ਰੱਖੇ ਵਧੀਆ ਖਾਂਦੀ, ਅੱਗੇ ਕੋਈ ਵੀਰ ਲੈ ਕੇ ਜਾਂਦਾ ਤੇ ਵਧੀਆ ਚਾਰੂ ਪਸ਼ੂ ਆ, ਕਿਸੇ ਥਾਂ ਤੇ ਵੀ ਜਿਹੜਾ ਓਪਰਾ ਨਹੀਂ ਕਰਦਾਗਾ, ਜੀ ਧਰ ਜਾਂਦਾ, ਠੀਕ ਆ। ਤੇ ਬਾਕੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇ ਹੁਣ ਚੱਲਦੀ ਪਈ ਆ।
ਠੀਕ ਹੈ ਜੀ,
ਬਾਕੀ ਸੀਲ ਸਲੱਗ ਵੀਰ ਜੀ ਐ ਠੰਡੀ ਆ। ਬਾਕੀ ਸ਼ਾਮਾਂ ਨੂੰ ਜਿਵੇਂ ਜਿਵੇਂ ਟਾਈਮ ਆ ਜਾਂਦਾ, ਨਖੇੜ ਵੀਰ ਜੀ ਪੂਰਾ ਖਿੱਲ ਜਾਂਦਾ ਵਾ।
ਠੀਕ ਹੈ। ਹਾਂ, ਚੋਣ ਜਾਣ ਸੁਥਰੀ ਹੈ ਬਿਲਕੁਲ।
ਹਾਂਜੀ ਹਾਂਜੀ, ਇੱਕ ਨੰਬਰ ਵੀਰ ਜੀ।
ਤੇ ਕੀ ਕਰਦੇ ਮੁੱਲ ਇਹਦਾ?
ਮੁੱਲ ਵੀਰ ਜੀ ਛਿਆਲੀ ਹਜ਼ਾਰ ਕਰਦੇ ਆ ਤੇ ਤਰਤਾਲੀ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹੂੰ ਤਰਤਾਲੀ ਦੀ।
ਹਾਂਜੀ, ਦੁੱਧ ਨੇ ਅਜੇ ਹੋਰ ਵਧਣਾ ਵਾ, ਜੇ ਹਫਤਾ ਹੀ ਹੋਇਆ ਵੀਰ ਜੀ ਸੂਈ ਨੂੰ।
ਠੀਕ ਹੈ ਜੀ। ਲਓ ਦੋਸਤੋ, ਲਓ ਵੀ ਦੋਸਤੋ, ਛਿਆਲੀ ਹਜ਼ਾਰ ਮੁੱਲ ਆ, ਤਰਤਾਲੀ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਬੱਚਾ ਇਹਦਾ ਆਪਾਂ ਇੱਕ ਵਾਰੀ ਤੁਹਾਨੂੰ ਮਗਰੋਂ ਦਿਖਾ ਦਿੰਨੇ ਆ।
ਆ ਬੱਚਾ ਮੱਝ ਦਾ ਵੀ ਵਿਖਾ ਦਿਓ ਨਾ।
ਆਹ ਮੱਝ ਤਾਂ ਦਿਖਾ ਦੀ ਆ, ਕੱਟੀ ਆ ਨਾ ਜੀ।
ਹਾਂ, ਆ ਕੱਟੀ, ਹਾਂ ਕੱਟੀ ਆ।
ਆਹ ਕੱਟੀ ਦੋਸਤੋ ਕਿਤੇ ਰਹਿ ਨਾ ਜਾਵੇ ਬਾਅਦ ਚ ਦਿਖਾਉਣੋਂ, ਠੀਕ ਆ। ਆਹ ਕੱਟੀ ਆ, ਆਹ ਕੱਟੀ ਤੁਸੀਂ ਵੇਖ ਲਓ, ਕੋਈ ਤਿੰਨ ਸਾਢੇ ਤਿੰਨ ਕੁ ਮਹੀਨੇ ਦਾ ਸੂਆ ਮੰਨ ਕੇ ਵੀ ਤੁਸੀਂ ਕਰ ਸਕਦੇ ਜੇ ਸੌਦਾ। ਆਹ ਕੱਟੀ ਆ ਮਗਰ ਪਹਿਲੇ ਨੰਬਰ ਤੇ ਜਿਹੜੀ ਮੱਝ ਦਿਖਾਈ ਆ।
ਚੱਲ ਉੱਠ।
ਆਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਚੌਦਾਂ ਪੰਦਰਾਂ ਕਿਲੋ ਤੇ ਚੱਲਣ ਡਈ ਆ। ਆਹ ਬੱਚਾ ਵੇਖੋ,
ਤੇ ਗਾਂ ਗਾਂ ਚੁੰਗ ਗਈ ਰਾਤ ਸਾਰੀ ਏ।
ਆਹ ਲੈ ਮਗਰ ਬੱਚੀ ਆ।
ਹਾਂ ਵੱਛੀ ਆ।
ਹਾਂ
ਬਾਕੀ ਆਪਣੇ ਤੋਂ ਪ੍ਰੋਪਰ ਵੀਡੀਓ ਬਣੀ ਹੈਗੀ ਉਹਦੀ ਜੇ ਜੋ ਦੀ ਸਾਰੀ।
ਹਾਂ ਠੀਕ ਹੈ ਜੀ।
ਹਾਂ, ਆ ਬੱਚਾ ਅਗਲੀ ਗਾਂ ਦਾ।
ਲਓ ਜੀ, ਇਹ ਬੱਚਾ ਠੀਕ ਆ। ਆਹ ਜਿਹੜੀ ਅਗਲੀ ਗਾਂ ਦੋਸਤੋ ਵਿਖਾਉਣੀ ਤੁਹਾਨੂੰ, ਉਹ ਵੀ ਤਾਜ਼ੀ ਸੂਈ ਆ, ਨਾੜੂ ਤੇ ਬੱਚਾ। ਇਹਨੂੰ ਅੱਜ ਨਿਸ਼ਾਨ ਕਿੰਨੇ ਕੁ ਦਿਨ ਹੋ ਗਏ? ਤੀਜੇ ਨੰਬਰ ਤੇ ਹਫ਼ਤੇ ਕੁ ਦੀ ਸੂਈ ਆ।
ਇਹਨੂੰ ਵੀਰ ਜੀ ਹਫਤਾ ਹੋ ਗਿਆ ਵਾ।
ਆਹ ਬੱਚਾ ਆ ਗਿਆ ਉਹਦੇ ਮਗਰ, ਆਹ ਬੱਚਾ ਵੇਖ ਲਓ, ਠੀਕ ਆ ਜੀ।
ਹਾਂਜੀ ਹਾਂਜੀ, ਬੱਚਾ ਵੀਰ ਜੀ।
ਆਹ ਪਹਿਲੇ ਨੰਬਰ ਤੇ ਜਿਹੜੀ ਵਹਿੜ ਦਿਖਾਈ ਉਹਦੀ ਬੱਚੀ ਆ। ਆਹ ਬੱਚਾ ਜਿਹੜੀ ਹੁਣ ਤੁਹਾਨੂੰ ਆਪਾਂ ਦੂਜੇ ਨੰਬਰ ਤੇ ਵਹਿੜ ਦਿਖਾ ਦਿੰਨੇ ਆ। ਕੱਦ ਕਾਠ ਇਸ ਵਹਿੜ ਦਾ ਵੀ ਚੰਗਾ, ਪ੍ਰਿੰਟ ਪ੍ਰਿੰਟ ਵੇਖੋਗੇ ਤੁਸੀਂ, ਡੱਬੀ ਆ, ਠੀਕ ਆ ਜੀ, ਵਾਈਟ।
ਇਹ ਕਸਮੇ ਲੇਵੇ ਦੀ ਵੀਰ ਜੀ ਜ਼ਿਆਦਾ ਬਹਾਨਾ ਨਹੀਂ, ਮਤਲਬ ਇੱਥੇ ਆ ਜਿਹੜੇ ਵੱਟ ਵੁੱਟ ਪਏ ਇਹਨਾਂ ਦੇ ਇੱਥੇ ਹੀ ਕੱਢ ਦਿੰਦੀ ਆ।
ਹਾਂ ਹਾਂ ਹਾਂ। ਅੱਛਾ ਨਿਸ਼ਾਨ, ਇਹ ਸੂਆ ਕਿੰਨਾ ਫਿਰ ਅੰਗਦੇ ਆ?
ਹਾਂ, ਇਹ ਸੂਆ ਵੀਰ ਜੀ ਦੂਜਾ ਮੰਨ ਲੈ ਭਾਵੇਂ ਤੀਜਾ ਮੰਨ ਲੈ, ਪੂਰੀ ਰਾਜੀ ਆ, ਦੂਜੇ ਵੀ ਚੱਲਦੀ ਆ ਵੀਰ ਜੀ।
ਠੀਕ ਹੈ ਜੀ।
ਹਾਂ,
ਲਓ ਵੀ ਭਰਾਵੋ, ਚਾਹੇ ਦੂਜਾ ਚਾਹੇ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਡਰਦੀ ਆ ਤੁਹਾਡੇ ਤੋਂ,
ਹਫ਼ਤੇ ਦੀ ਸੂਈ ਆ, ਮਗਰ ਬੱਚਾ ਬੱਚਾ ਮੇਲ ਕਾਫ ਆ, ਤੁਹਾਨੂੰ ਦਿਖਾਈ ਦਿੱਤਾ, ਠੀਕ ਆ। ਆਹ ਫੇਸ ਕੁਆਲਿਟੀ ਇਹਦੀ ਇਦਾਂ ਦੀ ਆ, ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਵੇਖ ਕੇ ਚੈੱਕ ਕਰੋ। ਆਹ ਫੇਸ ਕੁਆਲਿਟੀ ਆ ਤੇ ਕੱਦ ਵੱਡਾ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਤੁਸੀਂ ਆਈਡੀਆ ਮੰਨ ਕੇ ਆਇਓ ਵੀ ਵੱਡੇ ਕੱਦ ਦੇ ਵਿੱਚ ਆ, ਕੋਈ ਛੋਟਾ ਨਹੀਂਗਾ ਕੱਦ।
ਕੁਛ ਨਹੀਂ ਆਂਦੇ,
ਵੇਲ ਸੋਹਣੀ ਆ, ਲੰਬਾਈ ਵੀ ਪੂਰੀ ਆ, ਉਚਾਈ ਵੀ ਪੂਰੀ ਆ ਤੇ ਥਣ ਮੱਝਾਂ ਵਾਲਾ ਲੱਗਾ, ਠੀਕ ਆ ਜੀ। ਬਖਾਲਾ ਵੈਸੇ ਨਿਸ਼ਾਨ ਥੋੜਾ ਘੱਟ ਕਰਦੀ ਇਸੇ ਤਰ੍ਹਾਂ ਹੀ।
ਘੱਟ ਕਰਦੀ ਵੀਰ ਜੀ, ਇਸੇ ਤਰ੍ਹਾਂ ਹੀ ਕਰਦੀ ਆ, ਮਤਲਬ ਜ਼ਿਆਦਾ ਵੱਡਾ ਜਿੱਦਾਂ ਚੱਡਾ ਇਹਦਾ ਨਾ ਇਦਾਂ ਨਹੀਂ ਕਰਦੀ, ਮਤਲਬ ਇੱਥੇ ਗੋਲ ਕਰ ਲੈਂਦੀ ਆ।
ਹਾਂ ਹਾਂ ਸਹੀ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਗਿਆਰਾਂ ਕਿਲੋ ਵੀਰ ਜੀ ਦੇ ਥੱਲੇ।
ਗਿਆਰਾਂ ਕਿਲੋ।
ਹਾਂਜੀ ਹਾਂ,
ਠੀਕ ਹੈ ਜੀ। ਲਓ ਦੋਸਤੋ, ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਸ਼ੋਅ ਘੱਟ ਕਰਦੀ, ਠੀਕ ਹੈ ਜੀ। ਆਰਡਰ ਦੀ ਜੇਕਰ ਆਪਾਂ ਗੱਲ ਕਰ ਲਈਏ, ਸ਼ੋਅ ਘੱਟ ਕਰਦੀ ਆ ਤੇ ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਸੂਈ ਨੂੰ ਹਫਤਾ ਹੋ ਗਿਆ, ਮਗਰ ਵੱਛਾ ਮੇਲ ਕਾਫ ਆ, ਥਣ ਮੁੱਠੀ ਆ, ਠੀਕ ਆ। ਹੱਥੀ ਚਵਾਈ ਵਾਲਾ ਥਣ, ਕੋਈ ਦੂਰੋਂ ਨੇੜਿਓਂ।
ਜਿੰਨੇ ਹੁਣ ਵੱਟ ਵੁੱਟ ਦਿਖਣ ਨਾ ਵੀਰ ਜੀ, ਸ਼ਾਮਾਂ ਨੂੰ ਐ ਕੱਢ ਦਿੰਦੀ ਪੂਰੇ।
ਠੀਕ ਆ ਜੀ।
ਹਾਂਜੀ,
ਸੋ ਦੋਸਤੋ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਤੁਸੀਂ ਇਹ ਜ਼ਰੂਰ ਤੱਕ ਕੇ ਤੁਰਿਓ ਵੀ ਥਣ ਦੀ ਕੁਆਲਿਟੀ ਚੰਗੀ, ਹੱਥੀ ਚਵਾਈ ਵਾਲਾ ਥਣ, ਕੱਦ ਵੱਡਾ, ਵੇਲ ਵੂਲ ਚੰਗੀ ਸਪੈਸ਼ਲ ਆ, ਠੀਕ ਆ। ਤੇ ਹੁਣ ਵੈਸੇ ਟਾਈਮ ਵੀ ਆਪਾਂ ਤੁਹਾਨੂੰ ਅਕਾਊਂਟ ਕਰਾਤਾ ਵੀ ਸਾਢੇ ਗਿਆਰਾਂ ਪੌਣੇ ਬਾਰਾਂ ਕੁ ਵਜੇ ਦਾ ਸਮਾਂ ਜਿਹੜਾ ਹੋਣਾ। ਤੇ ਮਾਰਨਿੰਗ ਸਵੇਰ ਕੋਈ ਵੀਰ ਨੇ ਦੱਸਿਆ ਸੀ ਵੀ ਸਾਢੇ ਪੰਜ ਛੇ ਵਜੇ ਦੇ ਦੌਰਾਨ ਜਿਹੜੀ ਚਵਾਈ ਆ ਇਹਨਾਂ ਪਸ਼ੂਆਂ ਦੀ ਕੰਪਲੀਟ ਕੀਤੀ ਆ, ਹੋਈ ਆ ਚਵਾਈ ਇਸੇ ਟਾਈਮ ਤੇ। ਤੇ ਨਿਸ਼ਾਨ ਫਿਰ ਇਹਦਾ ਮੁੱਲ ਵੀਰ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਕਰਦੇ ਆ, ਇਹ ਬਤਾਲੀ ਦੀ ਦੇਵਾਂਗੇ ਵੀਰ ਜੀ।
ਬਤਾਲੀ ਹਜ਼ਾਰ ਦੀ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੋਸਤੋ ਡਿਮਾਂਡ, ਬਤਾਲੀ ਹਜ਼ਾਰ ਲੈ ਦੇ।
ਇਹਨੂੰ ਨੀ ਵੀਰ ਜੀ ਵੰਗਾ ਨਹੀਂ ਪਾਈਦਾ, ਇਦਾਂ ਚੋਈਦੀ ਆ।
ਆ ਲਓ ਸੋ ਥਣ ਥੋੜੇ ਇੱਕ ਵਾਰੀ ਬਿਲਕੁਲ ਨੇੜਿਓਂ ਵੇਖ ਲਓ। ਆ ਲਓ, ਠੀਕ ਆ। ਸੋ ਹੱਥੀ ਚਵਾਈ ਦਾ ਥਾਣਾ, ਬਾਕੀ ਚੋਣ ਚਾਣ ਵੀ ਚੰਗੀ ਦੱਸ ਰਿਹਾ ਵੀਰ।
ਬਾਕੀ ਆਪਾਂ ਜ਼ਿਆਦਾ ਨਹੀਂ ਆਂਦੇ, ਐਵੇਂ ਆਪਾਂ ਕਹੀ ਜੇ ਸਤਾਰਾਂ ਅਠਾਰਾਂ ਕਿਲੋ ਦਊਗੀ ਵੀਰ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਭਰੂਗੀ। ਆਪਾਂ ਜ਼ਿਆਦਾ ਦੁੱਧ ਤੇ ਨਹੀਂ ਗਰੰਟੀ ਦੇ।
ਚਲੋ ਵੈਸੇ ਤਾਂ ਨਿਸ਼ਾਨ ਇੰਨੇ ਰੇਟ ਦੇ ਵਿੱਚ ਚਲੋ ਜ਼ਿਆਦਾ ਨਹੀਂ ਤੇ ਹੁਣ ਗਿਆਰਾਂ ਕਿਲੋ ਕੋਈ ਬਾਰਾਂ ਤੇਰਾਂ ਵੀ ਚੋਈ ਜਾਵੇ, ਚੰਗੀ ਸੇਵਾ ਕਰਕੇ ਬਹੁਤ ਹੁੰਦਾ।
ਹਾਂ ਹਾਂ ਹਾਂਜੀ ਹਾਂਜੀ ਵੀਰ ਜੀ। ਅਜੇ ਮੈਲਾ ਮੂਲਾ ਡਈਆਂ ਗਾਵਾਂ ਮਾਰ, ਪੰਦਰਾਂ ਦਿਨਾਂ ਤੋਂ ਜਾ ਕੇ ਬਾਹਰ ਰੂਟੀਨ ਵੱਜਣੀ ਇਹਨਾਂ ਦੀ।
ਤੇ ਠੀਕ ਹੈ ਬਈ, ਠੀਕ ਹੈ।
ਹਾਂ
ਤੇ ਮਗਰ ਬੱਚਾ ਦੋਸਤੋ ਨਾੜੂ ਤੇ ਬੱਚਾ ਤੁਹਾਨੂੰ ਚੈੱਕ ਕਰਾ ਹੀ ਦਿੱਤਾ। ਅੱਛਾ ਨਿਸ਼ਾਨ, ਆਪਣੇ ਕੋਲ ਜਿਹੜੀ ਇਹ ਤੀਸਰੇ ਨੰਬਰ ਤੇ ਆ ਆ ਗਈ ਵੈੜ।
ਇਹ ਵੀਰ ਜੀ ਚੌਥੇ ਸੂਏ ਲਈ ਗਾਂ ਬਣੀ ਆ ਤੇ ਇਹਨੂੰ ਨੌ ਤਰੀਕ ਨੂੰ ਟੀਕਾ ਭਰਾਇਆ ਆਪਾਂ, ਇੱਕ ਨੌ ਨੂੰ ਇੱਕ ਦਸ ਨੂੰ, ਆਪਣੇ ਹੱਥੀਂ ਭਰਾਇਆ।
ਹਾਂਜੀ, ਨੌ ਨੌ ਦਸ ਮਾਰਚ ਹੀ, ਇਸੇ ਮਹੀਨੇ 'ਚ ਹੀ, ਉਹੀ ਅੱਠ ਸੱਤ ਦਿਨ ਹਫਤਾ ਹੀ ਮੰਨ ਕੇ ਕੋਈ ਚੱਲੇ।
ਹਾਂਜੀ, ਇਹੋ ਮਹੀਨੇ ਦੀ ਵੀਰ ਜੀ। ਹਾਂਜੀ, ਇਹੋ ਮਹੀਨੇ ਦੀ। ਹਾਂਜੀ ਹਾਂਜੀ। ਹੁਣ ਟੀਕਾ ਉਦਾਂ ਦੁੱਧ ਵੱਧ ਸੀ ਇਹਦੇ ਥੱਲੇ ਸਾਢੇ ਅੱਠ ਕਿਲੋ ਸੀ, ਹੁਣ ਆਪਾਂ ਸਾਢੇ ਛੇ ਕਿਲੋ ਦੇ ਵਿੱਚ ਹੀ ਭੇਜਾਂਗੇ।
ਹਾਂ, ਸਾਢੇ ਛੇ ਕਿਲੋ ਤੇ
ਹਾਂਜੀ, ਭਾਵੇਂ ਇੱਥੇ ਚੋਲੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਦੀ ਜਿੱਦਾਂ ਮਰਜ਼ੀ ਤਸੱਲੀ ਕਰ ਲੈ।
ਹੈ ਬਿਲਕੁਲ ਇਸੇ ਤਰ੍ਹਾਂ ਥਾਪੀ ਤੇ ਮਿਲਦੀ ਹੈ।
ਹਾਂਜੀ,
ਲੈ ਵੀ ਪਹਾੜੇ ਤੇ ਦੋਸਤੋ, ਚਾਹੇ ਥਾਪੀ ਤੇ ਕੋਈ ਵੀ ਅੱਗੇ ਚਾਟ ਵੰਡਾ ਵੀ ਕਹਿ ਲੈਂਦੇ ਆ।
ਉਹਦਾ ਨੇ ਅੱਟ ਸੰਘਣਾ ਜਾਂ ਮਾਰਤਾ ਵਾ, ਬਾਕੀ ਮੇਰੇ ਹਿਸਾਬ ਨਾਲ ਸੌ ਪਰਸੈਂਟ ਖਲੋ ਜੂਗੀ।
ਠੀਕ ਹੈ ਜੀ।
ਹਾਂ
ਨੌ ਦੀ ਬਣੀ ਹੈ ਤੇ ਅੱਜ ਸੋਲਾਂ ਤਰੀਕ, ਸੱਤਾਂ ਅੱਠ ਅੱਠਾਂ ਦਿਨਾਂ ਦੀ ਮਤਲਬ ਕਿ ਹੈਗੀ।
ਹਾਂਜੀ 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 ਵੀਰ ਜੀ।
ਲਓ ਵੀ ਭਰਾਵੋ, ਠੀਕ ਆ, ਏ ਆਈ ਹੋਈ ਹੈ ਇਸ ਬੈੜ ਨੂੰ, ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਵੇਖ ਸਕਦੇ ਜੇ। ਬਾਕੀ ਚੋਣ ਚਾਣ ਚੰਗੀ ਹੈ। ਸਾਢੇ ਛੇ ਕਿਲੋ ਤਾਂ ਭੇਜੋਗੇ ਹੁਣ?
ਹਾਂਜੀ, ਸਾਢੇ ਛੇ ਕਿਲੋ ਦੇ ਵੀਰ ਜੀ, ਭਾਵੇਂ ਇੱਥੇ ਆਣ ਕੇ ਚੋਲੇ ਤੇ ਭਾਵੇਂ ਆਨਲਾਈਨ ਮੰਗਾ ਲੇ।
ਲਓ ਜੀ, ਸਾਢੇ ਛੇ ਕਿਲੋ ਤੇ, ਠੀਕ ਆ। ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, ਇੱਕ ਵਾਰੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਕੱਦ ਕਾਠ ਵੱਡਾ। ਚਲੋ ਜੇਕਰ ਕਰਮਾਂ ਵਾਲੀ ਅੱਗੇ ਇਸੇ ਏ ਆਈ ਤੇ ਗੱਭਣ ਠਹਿਰ ਜਾਂਦੀ ਆ, ਅੱਗੇ ਕਿਸੇ ਵੀਰ ਦੀ ਕਿਸਮਤ ਆ। ਫਿਲਹਾਲ ਇੱਕ ਵਾਰੀ ਤੁਹਾਨੂੰ ਵੇਰਵਾ ਪਾ ਦਿੱਤਾ ਵੀ ਏ ਆਈ ਹੋਈ ਆ, ਠੀਕ ਆ। ਆ ਲਓ ਜੀ, ਲਓ ਵੀ ਭਰਾਵੋ, ਠੀਕ ਹੈ। ਸੋ ਬਾਕੀ ਨਿਸ਼ਾਨ ਇੱਕ ਗੱਲ ਜ਼ਰੂਰ ਦੱਸ ਦਈਏ ਵੀ ਥਣਾ ਥੁਣਾ ਦੀ ਜਿਵੇਂ ਸਾਢੇ ਛੇ ਕਿਲੋ ਦੁੱਧ,
ਵੀਰ ਜੀ, ਇਹ ਓਕੇ ਰਿਪੋਰਟ ਹੈ ਥਣਾ ਦੀ। ਹਾਂਜੀ
ਅਗਲੇ ਪਿਛਲੇ ਥਣਾ ਦੇ ਦੁੱਧ ਪੂਰੇ ਨਿਕਲਦਾ ਫਿਰ।
ਹਾਂਜੀ, ਪੂਰਾ ਪੂਰਾ ਵੀਰ ਜੀ, ਗਰੰਟੀ ਹੋਊਗੀ ਆਪਣੀ। ਇੱਕ ਧਾਰ ਦਾ ਹੋਣਾ ਫਰਕ ਹੋ, ਜੇ ਧਾਰ ਦਾ ਫਰਕ ਨਹੀਂ ਆਪਾਂ ਕਿਰਾਇਆ ਦੇ ਕੇ ਭੇਜਾਂਗੇ ਵੀਰ ਜੀ ਆਪਦੇ ਕੋਲੋਂ।
ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਇਹ ਜ਼ਰੂਰੀ ਜਿਹੜੀ ਆ, ਠੀਕ ਆ, ਤਸੱਲੀ ਵੀਰਾਂ ਦਾ ਵੀ ਆਪਾਂ ਦਿੰਨੇ ਆ। ਕਿਸੇ ਵੀਰ ਨੇ ਸੌਦਾ ਕਰਨਾ, ਠੀਕ ਆ, ਚਾਹੇ ਪਸ਼ੂ ਛੋਟਾ ਚਾਹੇ ਵੱਡੇ ਆ, ਥੋੜੇ ਪੈਸੇ ਲਾਉਣੇ ਆ, ਤਸੱਲੀ ਜਿਹੜੇ ਪਸ਼ੂ ਦੀ ਹੋਊਗੀ ਉਹਦੀ ਤਸੱਲੀ ਹੋਊਗੀ, ਠੀਕ ਆ। ਸੋ ਚਾਰੇ ਥਾਣਾ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਟਾਈਮ ਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਬਾਕੀ ਤਸੱਲੀ ਜਿਹੜੀ ਆ ਉਹਦਾ ਸਾਈ ਬਿਆਨਾ ਕਰਕੇ ਚੋਕੇ ਕਰ ਸਕਦੇ ਜੇ ਕੰਪਲੀਟ। ਤੇ ਨਿਸ਼ਾਨ ਇਹਦਾ ਫਿਰ ਮੁੱਲ ਕੀ ਰੱਖਿਆ?
ਮੁੱਲ ਵੀਰ ਜੀ ਬਾਈ ਹਜ਼ਾਰ ਕਰਦੇ ਆ, ਇਹ ਸਤਾਰਾਂ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹਾਂ, ਸਤਾਰਾਂ ਹਜ਼ਾਰ ਦੀ।
ਹਾਂਜੀ, ਥੋੜਾ ਬੋਲਾ ਮੌਕੇ ਤੇ ਮਾਨਤਾਨ ਹੋਊਗਾ, ਮਤਲਬ ਇਹ ਨਹੀਂ ਹੁਣ ਆਪਾਂ ਬਾਈ ਮੰਗੇ ਸਤਾਰਾਂ ਮੰਗਿਆ।
ਠੀਕ ਹੈ। ਹਾਂ
ਕਈ ਵੀਰ ਅੱਧੋ ਅੱਧ ਲਾਉਂਦੇ ਵੀਰ ਜੀ, ਤੁਹਾਨੂੰ ਵੀ ਪਤਾ ਆਪਾਂ ਮੁੱਲ ਜਾਇਜ਼ ਹੀ ਕਰਦੇ, ਜਿੰਨੀਆਂ ਵੀਡੀਓ ਆਪਾਂ ਪਾਈਆਂ ਕੋਈ ਨਜਾਇਜ਼ ਮੁੱਲ ਨਹੀਂ ਵੀਰ ਜੀ ਕੀਤਾ ਕਦੀ ਵੀ ਪਸ਼ੂ ਦਾ ਕਿਸੇ ਦਾ ਵੀ।
ਹਾਂ, ਸਹੀ ਹੈ ਜੀ। ਚਲੋ ਲਓ ਦੋਸਤੋ, ਬਾਈ ਹਜ਼ਾਰ ਇਸ ਵੈੜ ਦੀ ਡਿਮਾਂਡ ਕੀਤੀ ਆ, ਵਿੱਚੋਂ ਮਾਣ ਤਾਣ ਛੋਟ ਚੱਪੇ ਹੋ ਜਾਣਗੇ, ਠੀਕ ਆ।
ਹਾਂਜੀ
ਸੋ ਵੈੜ ਚੰਗੀ ਆ, ਰੰਗ ਪ੍ਰਿੰਟ ਵੀ ਚੰਗਾ, ਬਾਕੀ ਆਓ ਆਪਣੀ ਵੇਖੋ, ਅੱਖੀਂ ਕੱਢੋ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਆਹ ਨਿਸ਼ਾਨ ਆ ਗਈ ਆਪਣੇ ਕੋਲ ਵੈੜ,
ਹਾਂਜੀ ਵੀਰ ਜੀ, ਇਹ ਥੱਲੇ ਅੱਠ ਕਿਲੋ ਦੁੱਧ ਵੀਰ ਜੀ ਹਾਜ਼ਰ ਆ।
ਹੈ ਤੋਕੜੀ ਵੀ, ਹੈ ਬਿਨ ਬੱਚੇ ਤੋਂ
ਇਹ ਵੀ ਤੋਕੜੀ ਆ ਵੀਰ ਜੀ। ਇਹ ਇਹ ਦਸ ਹਾਂ ਬਿਨਾਂ ਬੱਚੇ ਤੋਂ ਦਸ ਤਰੀਕ ਨੂੰ ਏ ਆਈ ਕਰਾਈ ਵੀਰ ਜੀ ਇਹਨੂੰ ਵੀ।
ਦਸ ਮਾਰਚ ਨੂੰ ਅੱਗੜ ਪਿਛੜੀ ਕਰਾਤੀ ਫਿਰ ਇਹ
ਹਾਂਜੀ ਹਾਂਜੀ, ਅੱਗੜ ਪਿਛੜੀ ਵੀਰ ਜੀ, ਮੱਝ ਦੀ ਵੀ ਅੱਗੜ ਪਿਛੜੀ ਕਰਾਈ ਆ, ਪੂਰੀ ਹੀਟ ਕੱਢ ਕੇ ਵੀਰ ਜੀ ਬਣੀਆਂ ਵਾ।
ਹੀਟ ਹੂਟ ਪੂਰੀ ਕੱਢ ਗਈਆਂ ਸੀ। ਠੀਕ ਹੈ ਜੀ।
ਹਾਂ
ਲਓ ਦੋਸਤੋ, ਅੱਗੇ ਕੋਈ ਚੌਥਾ ਤੀਜਾ ਜਿਹੜਾ ਮਰਜ਼ੀ ਸੂਆ ਤੁਸੀਂ ਗੱਭਣ ਦਾ ਲਾ ਸਕਦੇ ਜੇ। ਅੱਗੇ ਜਿਹੜੀ ਏ ਆਈ ਹੋਈ ਆ ਤੀਜੇ ਸੂਬੇ ਦੀ ਜਾਂ ਚੌਥੇ ਸੂਬੇ ਦੀ ਆ, ਹਰ ਇੱਕ ਵੀਰ ਨੇ ਆਪੋ ਆਪਣੀ ਜੱਜਮੈਂਟ ਤੁਸੀਂ ਆਈਡੀਆ ਵੇਖ ਹੀ ਲੈਣਾ ਹੁੰਦਾ ਪਸ਼ੂ ਨੂੰ, ਠੀਕ ਆ ਜੀ। ਤੇ ਹੁਣ ਹੁਣ ਅੱਠ ਸਾਢੇ ਅੱਠ ਹੈਗਾ
ਵੀਰ ਜੀ, ਅੱਠ ਕਿਲੋ ਨੈਟ ਪੱਕਾ, ਚਾਰ ਓਹਲੇ ਚਾਰ ਓਹਲੇ ਮਿਲਦੀ ਵੀਰ ਜੀ।
ਤੇ ਮਿਲਦੀ ਮੁਲਦੀ ਵੰਗਾ ਪੁੰਗਾ ਪਾ ਲਈਦਾ।
ਵੰਗਾ ਪਾ ਕੇ ਚੋਈਦੀ ਆ, ਪਹਾੜਾ ਗੜੀ ਪਾ ਲਈਦਾ ਵਾ, ਜਿੱਦਾਂ ਮਰਜ਼ੀ ਬਹਿ, ਇੱਕ ਮਿੰਟ ਦੀ ਲੱਤ ਨਹੀਂ ਚੁੱਕਦੀ ਵੀਰ ਜੀ।
ਹਾਂ ਹਾਂ ਠੀਕ, ਬਾਕੀ ਚਾਰੇ ਥਣ ਵਰਤੇ ਪੁਰਤੇ ਆ ਪੂਰੇ।
ਹਾਂਜੀ, ਚਾਰੇ ਥਣ ਵਰਦੇ ਵੀਰ ਜੀ।
ਠੀਕ ਆ ਜੀ।
ਹਾਂਜੀ
ਲੈ ਵੀਰ ਨਿਸ਼ਾਨ ਖੋਲ ਕੇ ਤੋਰ ਦੇ। ਸੋ ਦੋਸਤੋ, ਬਿਨ ਬੱਚੇ ਤੋਂ ਇਸ ਕਰਕੇ ਸਮੇਂ ਦੀ ਕੋਈ ਜੱਜਮੈਂਟ ਮੇਰਾ ਵੀਰ ਆਪਦੇ ਅਕੋਰਡਿੰਗ ਤੁਸੀਂ ਕਰ ਲਿਓ। ਹੁਣ ਅੱਠ ਕਿਲੋ ਤੇ ਹੁਣ ਚੱਲ ਰਹੀ ਆ, ਸੂਈ ਨੂੰ ਸਮਾਂ ਜਿੰਨਾ ਮਰਜ਼ੀ ਹੋ ਸਕਦਾ, ਕੋਈ ਦੋ ਮਹੀਨੇ, ਚਾਰ ਮਹੀਨੇ, ਤਿੰਨ ਮਹੀਨੇ, ਠੀਕ ਆ ਜੀ। ਇਸ ਤੋਂ ਉੱਪਰ ਵੀ ਹੋ ਸਕਦਾ ਕਿਉਂਕਿ ਬਿਨ ਬੱਚੇ ਤੋਂ ਤੋਕੜ ਪਸ਼ੂ ਆ, ਥੋੜੇ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ ਤੇ ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਥਣ ਵਿਚਾਲੇ ਕਈਆਂ ਵੀਰਾਂ ਦਾ ਸਮਾਂ ਪਿਆ ਹੁੰਦਾ ਪਸ਼ੂਆਂ ਦੇ ਸੂਣ ਦੇ ਵਿੱਚ, ਤੇ ਇੰਨੇ ਸਮੇਂ ਦੇ ਵਿੱਚ ਕਿਸੇ ਵੀਰ ਨੇ ਕੋਈ ਡੰਗਾ ਸਾਰਨਾ, ਛੋਟੇ ਭਾਅ ਦਾ ਪਸ਼ੂ ਲੈਣਾ, ਕੋਈ ਅੱਠ ਸੱਤ ਕਿਲੋ ਘਰ ਦਾ ਸਰਕਲ ਤੋਰਨ ਵਾਸਤੇ ਚਾਹ ਪਾਣੀ ਦਾ, ਤੇ ਉਹਦੇ ਵਾਸਤੇ ਵੀ ਜਿਹੜੀ ਇਹ ਬੈਨੀਫੀਸ਼ੀਅਲ ਹੈਗੀ ਆ, ਠੀਕ ਆ ਜੀ। ਤੇ ਲਿਆਓ ਵੀਰ ਨਿਸ਼ਾਨ ਸਿੰਘ। ਤੇ ਨਾਲੇ ਹੈ ਵੀ ਕ੍ਰੋਸਿੰਗ ਦੇ ਵਿੱਚ ਆ, ਨਾਲੇ ਬਣੀ ਥਾਣੀ ਨੂੰ ਵੀ ਜਿਹੜਾ ਸਮਾਂ ਦੋਸਤੋ ਕੋਈ ਅੱਠ ਅੱਠ ਸੱਤ ਸੱਤ ਦਿਨ ਹੋ ਗਏ ਆ ਏ ਆਈ ਹੋਈ ਨੂੰ ਵੀ। ਤੇ ਥਣ ਪੂਰਾ ਲੰਬਾ, ਠੀਕ ਹੈ ਜੀ, ਨੋਕ ਵਾਲਾ ਥਣ ਆ, ਹਵਾਨਾ ਲੇਵਾ ਬਿਲਕੁਲ ਗੁਲਾਬੀ। ਤੇ ਚਵਾਈ ਇਹਨਾਂ ਦੀ ਸੁਬਾਹ ਹੋਈ ਆ, ਬਾਕੀ ਫਿਲਹਾਲ ਕੋਈ ਆਪਦਾ ਵੀਰ ਟਾਈਮ ਤੋਂ ਟਾਈਮ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ, ਠੀਕ ਆ। ਆ ਲਓ ਜੀ, ਆ ਲਓ, ਥੋੜਾ ਜਿਹਾ ਨੇੜੇ ਤੋਂ ਆਪਾਂ ਤੁਹਾਨੂੰ ਥਣ ਦਿਖਾ ਦਿੰਦੇ ਆ ਦੋਸਤੋ, ਕਿਉਂਕਿ ਕਿਸੇ ਵੀਰ ਨੂੰ ਸਮਝ ਵਿੱਚ ਗੱਲ ਆ ਜੇ। ਮੁੱਠੀ ਥਣ ਆ, ਰੁੱਗ ਰੁੱਗ ਦਾ ਥਣ ਆ, ਠੀਕ ਆ ਜੀ। ਤੇ ਪਸਮ ਕੇ ਹੋਰ ਥਣ ਬਿਲਕੁਲ ਆ ਜਾਂਦਾ ਸਾਹਮਣੇ।
ਵੀਰ ਜੀ, ਐ ਪੂਰਾ ਮੋਟਾ ਕਰਦੀ ਥਣ। ਹਾਂ
ਹਾਂ ਠੀਕ ਆ। ਅੱਠ ਕਿਲੋ ਦੁੱਧ ਦੋਸਤੋ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਅੱਠ ਕਿਲੋ।
ਹਾਂਜੀ, ਕਈ ਵੀਰ ਆਖ ਦਿੰਦੇ, ਕਈਆਂ ਨੂੰ ਆਖੀਦਾ ਏ ਆਈ ਕਰਾਤੀ ਆ, ਕਈ ਵੀਰ ਆਖ ਦਿੰਦੇ ਵੇਚਣ ਵਾਲੇ ਆਂਦੇ ਇਹ ਤੁਸੀਂ ਕਿਉਂ ਏ ਆਈ ਕਰਾਉਂਦੇ।
ਹਾਂ
ਵੀਰ ਜੀ ਇਹਨਾਂ ਆਪਾਂ ਨੂੰ ਸੁੱਖ ਹੁੰਦਾ ਨਾ ਵੀ ਕੋਈ ਨਾ ਸਹੀ ਗਾਂ ਦੇ ਮਤਲਬ ਗੱਭਣ ਹੋ ਜਾਂਦਾ ਡੰਗਰ, ਇਹਨਾਂ ਵੀ ਤੁਹਾਨੂੰ ਪਤਾ ਵੀਰ ਜੀ।
ਆਹ ਹਾ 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 ਆ ਰੁੱਤ ਗਵਿੰਦਾ ਤਾਂ ਨਹੀਂ ਪਸ਼ੂ।
ਹਾਂਜੀ ਹਾਂਜੀ,
ਤੇ ਇਹ ਦੋਸਤੋ ਜ਼ਰੂਰ ਆ, ਠੀਕ ਆ ਜੀ। ਇਹ ਤਾਂ ਆਪੋ ਆਪਣੀ ਸਮਝ ਆ ਕਿਸੇ ਵੀਰ ਦੀ। ਜੇਕਰ ਪਸ਼ੂ ਹੀਟ ਦੇ ਰਿਹਾ ਤੇ ਏ ਆਈ ਕਰਾਉਣਾ ਫਰਜ਼ ਬਣਦਾ। ਹੋ ਸਕਦਾ ਵੀ ਕਿਸੇ ਵੀਰ ਦੇ ਹਿੱਸੇ ਆ ਜਾਵੇ ਤੇ ਉਦੋਂ ਥੋੜਾ ਜਿਹਾ ਪਲੱਸ ਪੁਆਇੰਟ ਆ, ਉਹਨੂੰ ਫਾਇਦਾ ਹੋ ਜੇ ਚੀਜ਼ ਦਾ ਵੀ ਬਣਿਆ ਥਣਿਆ ਪਸ਼ੂ
ਆਪਣੇ ਘਰ ਸਰਕਾਰੀ ਡਾਕਟਰ ਆਉਂਦਾ, ਜਿੰਨੀਆਂ ਵੀ ਆਪਾਂ ਅੱਗੇ ਵੀ ਤੋਕੜਾਂ ਗਾਵਾਂ ਲਿਆਂਦੀਆਂ ਏ ਆਈ ਕਰਾਈਆਂ, ਗਾਂ ਗੱਭਣਾਂ ਹੀ ਨਿਕਲਦੀਆਂ ਸੌ ਪਰ ਸੌ ਪਰਸੈਂਟ ਹੀ ਵੀਰ ਜੀ ਨਿਕਲਦੀਆਂ ਵਾ।
ਗਾ ਨਿਕਲੀਆਂ ਗੱਭਣ ਨਿਕਲੀਆਂ। ਠੀਕ ਹੈ ਜੀ,
ਹਾਂਜੀ, ਇਹ ਕਿਉਂਕਿ ਹੀਟ ਸਹੀ ਟਾਈਮ ਤੇ ਆਵੇ ਨਾ ਤੇ ਡੰਗਰ ਸੌ ਪਰਸੈਂਟ ਹੀ ਖਲੋਂਦਾ ਵੀਰ ਜੀ।
ਚਲੋ ਚੰਗੀ ਆ।
ਹਾਂਜੀ, ਇਹਨਾਂ ਨੇ ਅੱਜ ਆਟਾ ਸੰਘਣਾ ਸੰਘਣਾ ਮਾਰਤਾ, ਮੇਰੇ ਹਿਸਾਬ ਨਾਲ ਸੌ ਪਰਸੈਂਟ ਹੀ ਖਲੋਣਗੀਆਂ ਵੀਰ ਜੀ।
ਹਾਂ ਚਲੋ ਕੋਈ ਚੰਗੀ ਉਮੀਦ ਕਰ ਸਕਦਾ ਕੋਈ ਵੀਰ ਜਿਹੜਾ ਲੈ ਕੇ ਜਾਊਗਾ।
ਇਹ ਪਸ਼ੂ ਦੋਸਤੋ ਸੀ ਅੱਜ ਵੀਰ ਨਿਸ਼ਾਨ ਦੇ ਕੋਲ, ਤੇ ਮੁੱਲ ਦਾ ਕੀ ਕੀਤਾ ਸੀਗਾ?
ਮੁੱਲ ਵੀਰ ਜੀ ਬਾਈ ਹਜ਼ਾਰ ਇਹਦਾ।
ਬਾਈ ਬਾਈ।
ਹਾਂਜੀ
ਠੀਕ ਆ ਜੀ। ਲਓ ਦੋਸਤੋ, ਬਾਈ ਬਾਈ ਕਹਿੰਦੀ ਦੁਨੀਆ ਹੈ ਵੀ ਮੁੱਲ ਵੀ ਵੀਰ ਨੇ ਬਾਈ ਬਾਈ ਕਰਤਾ।
ਹਾਂਜੀ,
ਬਾਈ ਹਜ਼ਾਰ ਪਰਲੀ ਦਾ ਸੀ ਤੋਕੜ ਦਾ, ਤਾਂ ਬਾਈ ਹਜ਼ਾਰ ਹੀ ਇਹਦਾ। ਰੇਟ ਸੇਮ ਆ, ਬਾਕੀ ਥੋੜਾ ਬਹੁਤਾ ਆਪਦਾ ਤਾਲਮੇਲ ਬਿਠਾ ਲਿਓ ਜਿੱਥੋਂ ਤੱਕ।
ਉਹ ਸਤਾਰਾਂ ਦੀ ਦਵਾਂਗੇ। ਹਾਂ ਹਾਂਜੀ ਹਾਂ
ਹਾਂ ਨਾ, ਠੀਕ ਆ ਜੀ। ਉਹ ਸਤਾਰਾਂ ਦੀ, ਕਿਉਂ ਦੁੱਧ ਥੋੜਾ ਤੇ ਉਹ ਹਿਸਾਬ ਨਾਲ ਕੋਈ।
ਹਾਂਜੀ ਹਾਂਜੀ, ਦੁੱਧ ਵੱਧ ਹੀ ਹੁਣ ਏ ਆਈ ਕਰਕੇ ਇੱਥੇ ਸਾਢੇ ਛੇ ਕਿਲੋ ਦੀ ਟੇਕੀ ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਵੀਰ ਭਰਾ ਜਿਹੜੇ ਕਈ ਫੋਨ ਲਾਉਂਦੇ, ਹੁਣ ਮਤਲਬ ਵਿਆਹ ਨਹੀਂ ਹੋਇਆ ਤੇ ਵਿੱਚ ਕਿਹੜੀ ਗੱਲ ਹੈ ਵੀਰ ਜੀ, ਵਿਆਹ ਤੁਹਾਨੂੰ ਪਤਾ ਹੋ ਹੀ ਜਾਣਾ ਵਾ, ਤੇ ਵਿਆਹ ਕਿਤੇ ਬੰਦਾ ਰਹਿੰਦਾ ਵਾ, ਤੁਹਾਨੂੰ ਵੀ ਪਤਾ ਵਾ।
ਉਹ ਸਤਾਰਾਂ ਦੀ ਦਿੱਤੀ ਜਾਊਗੀ, ਇਹ ਬਾਈ ਦੀ। ਅੱਛਾ, ਹੈਂ, ਕੀ ਆਂਦੇ ਸੀ?
ਹਾਂਜੀ, ਕਈ ਆਖ ਦਿੰਦੇ ਆ ਇਹ ਕੋਈ ਨਹੀਂ ਡੰਗਰ ਦੇ ਦੇ, ਤੂੰ ਕਿਹੜਾ ਵਿਆਹਿਆ ਵਰਿਆ ਵਾ ਇਹ।
ਲੈ ਕਿਉਂ ਹੁਣ ਕਾ ਕਰਾਉਣਾ ਨਹੀਂ ਕਿ ਨਹੀਂ ਵਿਆਹ ਬਾਰੇ ਤਾਂ ਕਰਾਉਣਾ ਨਹੀਂ ਅਸੀਂ।
ਵਿਆਹ ਤੇ ਕੋਈ ਨਹੀਂ ਵੀਰ ਜੀ ਕਰਾਵਾਂਗੇ, ਤੁਹਾਨੂੰ ਵੀ ਪਤਾ।
ਆਹੋ,
ਹਾਂ, ਬਾਹਰ ਆਪਾਂ ਜਾਣਾ ਨਹੀਂ, ਬਾਹਰ ਵਾਲਿਆਂ ਦੇ ਵੀਰ ਜੀ ਆਉਂਦੇ ਰਿਸ਼ਤੇ, ਬਾਹਰ ਨਹੀਂ ਆਪਾਂ ਜਾਣਾ, ਪੱਕੀ ਲਕੀਰ ਮਾਰੀ ਆ।
ਕਿਹੜੇ ਕਿਹੜੇ ਦੇਸ਼ੋਂ ਆਉਣ ਡਏ ਆਫਰ?
ਕਿਆ ਕੈਨੇਡਾ, ਆਸਟ੍ਰੇਲੀਆ ਵੀਰ ਜੀ।
ਹੈਂ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਰਮਨ ਹੈ, ਫਰਾਂਸ, ਇਟਲੀ ਹੈ।
ਹਾਂਜੀ ਹਾਂਜੀ, ਅਮਰੀਕਾ ਨਹੀਂ, ਜਰਮਨ ਨਹੀਂ ਵੀਰ ਜੀ, ਇਟਲੀਆਂ ਵੀ ਆਉਂਦੇ ਆ।
ਲੈ ਲਾਲਾ ਜੋੜ ਮੇਲਾ ਨਿਸ਼ਾਨ ਸਾਹਿਬ ਜਿੱਥੇ ਲੱਗਦਾ ਹੈ।
ਹਾਂ, ਕੋਈ ਨਹੀਂ ਲਾਵਾਂਗੇ ਹੁਣ ਵੀਰ ਜੀ ਪੱਕਾ ਜੋੜ ਮੇਲਾ।
ਠੀਕ ਆ, ਠੀਕ ਆ।
ਹਾਂ।
ਲਓ ਦੋਸਤੋ, ਨਾਲ ਦੀ ਨਾਲ ਹਾਸੇ ਖੇਡ ਮੇਲੇ ਵੀ ਚੱਲਦੇ ਰਹਿੰਦੇ ਆ। ਬਾਕੀ ਇਹ ਪਸ਼ੂ ਵੀਰ ਨਿਸ਼ਾਨ ਦੇ ਕੋਲੇ ਪੰਜ ਨੇ ਅੱਜ, ਠੀਕ ਆ। ਤੇ ਪੰਜੇ ਪਸ਼ੂ ਆ, ਚਾਰ ਵਹਿੜਾਂ ਤੇ ਇੱਕ ਮੱਝ ਤੁਹਾਨੂੰ ਦਿਖਾਈ ਆਪਾਂ ਸਟਾਰਟਿੰਗ ਤੋਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਵੀਰ ਦੀ ਜਿਹੜੇ ਧਿਆਨ ਦੇ ਵਿੱਚ ਆ ਜਾਵੇ, ਕਿਸੇ ਵੀਰ ਨੇ ਪਸ਼ੂ ਖਰੀਦਣਾ ਤੇ ਉਹਨੂੰ ਜਿਹੜੀ ਦੋਸਤੋ ਜਾਣਕਾਰੀ ਦੇ ਨਾਲ ਨਾਲ ਜਿਹੜਾ ਪਸ਼ੂ ਵੀ ਵੇਖਣ ਦੇ ਵਿੱਚ ਮਿਲ ਜਾਵੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।